ਤੋਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤਿ ਖ ਸੰਮਦੀ ਨੂਰ ਅਰਸਹੁ ਕੁਰਸਹੁ ਛਟੀਐ ਤੁਧ ਡਿਠ ਸਚੇ ਪਾਤਸ਼ਾਹ ਮਲ ਜਨਮ ਜਨਮੰਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰਸ਼ੋਂ ਹੰਦਸਾ ਜਿਸ ਪਾਸ ਬਹਟਿਆ ਸੋਹੀਐ ਸਭਨੋ ਦੋ ਵੀਸਾ ਸੱਜਣ ਸਚਾ ਪਾਤਸ਼ਾਹ ਰਿਸ਼ੋ ਹਾਂ ਦਸ਼ੋ ਜਿਸ ਪਾਸ ਬਹਟਿਆ ਸੋਹੀਐ ਸਭਨੋ ਦਾ ਵੀਸਾ ਸਤਨਾਮ ਸ੍ਰੀ ਹੇ ਗੁਰੂ ਸਾਹਿਬ ਜੀ ਤੁਨ੍ਹ੍ਹ ਸ੍ਰੀ ਮਹਲਾ ਪਹਿਲਾ ਜੀਵ ਤੈ ਰ ਨਾਏ ਮਨ ਆਨੰਦ ਹੈ ਜੀਓ ਸਚੋ ਸਚਨਾਉ ਗੁਣ ਗੋਵਿੰਦ ਹੈ ਜੀਓ ਜੀਵਾ ਤਿਰਨਾਇ ਨ ਆਨੰਦ ਹੈ ਜੀਓ ਸਚੋ ਸਚਨ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਉਪਾਰ ਸਿਰਜਣਹਾਰਾ ਜਿਨ ਸਿਰ ਜੀ ਤਿੰਨ ਗੋਈ ਪਰਵਾਣਾ ਆਇਆ ਹੁਕਮ ਪੁਠਾਇਆ ਫੇਰ ਨ ਸਕੇ ਕੋਈ ਆਪੇ ਕਰ ਵੇਖੈ ਸਿਰ ਸਿਰ ਲੀਖੈ ਆਪੇ ਸੁਰਤਿ 부ਝਾਈ ਨਾਨਕ ਸਾਹਿਬ ਅਗਮ ਅਗੋਚਰ ਜੀਵ ਸਚੀ ਨਾਈ ਤੁਮ ਸਰ ਅਵਰ ਨ ਕੋਇ ਆਇਆ ਜੈਸੀ ਜੀਓ ਹੁਕਮੀ ਹੋਏ ਨਿਵੇੜ ਪਰਮ ਚੁਕਾਏ ਸੀ ਜੀਓ ਗੁਰਪਰਮ ਚੁਕਾਏ ਅਕਥ ਕਹਾਏ ਸਚ ਮਹਿ ਸੋਚ ਸਮਾਣਾ ਆਪੁ ਪਾਈ ਆਪ ਸਮਾਏ ਹੁਕਮੀ ਹੁਕਮ ਪਿਛਾਣਾ ਸਚੀ ਵਡਿਆਈ ਗੁਰ ਤੇ ਪਾਈ ਤੁਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰੇ ਵਡਿਆਈ ਤੂੰ ਸੱਚਾ ਸਿਰਜਣਹਾਰ ਅਲਖ ਸਿਰੰਧਿਆ ਜੀਓ ਇਕ ਸਾਹਿਬ ਦੁਇ ਰਾਹ ਵਾਦ ਵਧੰਦਿਆ ਜੀਓ ਦੁਇ ਰਾਹ ਚਲਾਏ ਹੁਕਮ ਸੁਬਾਏ ਜਨਮ ਵਾਸ ਸਰ ਨਾਮ ਬਿਨੋ ਨਹੀਂ ਕੋ ਬੇਲੀ ਬਖਲਾਦੀ ਸਿਰ ਪਾਰਾ ਹੁਕਮੀ ਆਇਆ ਹੁਕਮ ਨਾ ਬੂਝਾ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸਿੰਘ ਆਪੈ ਸਚ ਸਿਰਜਣਹਾਰਾ ਭਗਤ ਸੋਹ ਹੀ ਦਰਵਾਰ ਸ਼ਬਦ ਸੁਹਾਇ ਜੀਓ ਬੁਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਇ ਨਾਮ ਤਿਸਾਈ ਗੁਰ ਕਾ ਸ਼ਬਦ ਵਿਕਾਣੇ ਪਾਰਸ ਪਰਸੈ ਪਾਰਸ ਹੋਏ ਜਉ ਤਿਰ ਮਨ ਭਾਣੇ ਅਮਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚੈ ਸੱਚ ਕੀ ਵਪਾਰੀ ਭੂਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਓ ਸਤਿਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸਚ ਨਾਮ ਧਿਆਈ ਸਚ ਚਵਾਈ ਗੁਰਮੁਖ ਸਚ ਪਿਛਾਣਾ ਦੀ ਨਾਨਕ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਣੀ ਕਾਰ ਤੁਰਹੁ ਫਰਮਾਈ ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਕਰਨੀ ਕਾਰ ਤੁਰੋਂ ਫਰਮਾਈ ਆਪ ਮਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤੁੰਡਾ ਸ੍ਰੀ ਮਹੱਲਾ ਪਹਿਲਾ ਜੀਵ ਤਿਰੈ ਨਾਏ ਮਨ ਆਨੰਦ ਹੈ ਜੀਓ ਸਚੋ ਸਚ ਨਾਉ ਗੁਣ ਗੋਵਿੰਦ ਹੈ ਜੀਓ